ਹੈਲੋ ਜੀ, ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਹੋਰ ਸੁਣਾਓ ਸਾਰੇ ਕਿਵੇਂ ਹੋ? ਬਾਕੀ ਤੁਸੀਂ ਵੇਖ ਸਕਦੇ ਹੋ ਸਾਡਾ ਕਾਫੀ ਕੰਮ ਹੋ ਗਿਆ ਵਾ ਰਸੋਈ ਦਾ, ਸੋਹਣੀ ਲੱਗਣ ਲੱਗ ਗਈ ਰਸੋਈ। ਟੈਲਾਂ ਟੂਲਾਂ ਦਾ ਸਭ ਕੰਮ ਹੋਣ ਦਿਆ ਵਾ, ਕਾਫੀ ਨਿਬੜ ਗਿਆ ਕੰਮ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਰਸੋਈ ਦਾ ਕੰਮ ਹੋ ਗਿਆ ਵਾ, ਹਾਲੇ ਬਾਕਸ ਦਰਾਜ ਲੱਗਣ ਵਾਲੇ ਹੈਗੇ ਆ, ਬਾਕੀ ਟੈਲਾਂ ਲੱਗ ਚੁੱਕੀਆਂ ਨੇ।
ਹਾਂਜੀ, ਕੰਮ ਜੋਰਾਂ ਸ਼ੋਰਾਂ ਤੇ ਚੱਲਣ ਦਿਆ ਹੈ ਸਾਡਾ, ਤੇ ਮਿਸਤਰੀ ਬਹੁਤ ਜ਼ਿਆਦਾ ਵਾੜੇ ਹੋਏ ਆ ਤੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਹੈ। ਤੇ ਹੁਣ ਟਾਈਲਾਂ ਲੱਗਣ ਦੀਆਂ ਰਸੋਈ 'ਚ, ਪੱਥਰ ਟਾਈਲਾਂ। ਤੇ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਖਲਾਰਾ। ਬਾਕੀ ਹੁਣ ਸੋਹਣਾ ਰਸੋਈ ਸੋਹਣੀ ਬਣ ਗਈ ਆ ਤੇ ਸਮਝ ਨਹੀਂ ਆਉਂਦੀ, ਖਲਾਰਾ ਬਹੁਤ ਜ਼ਿਆਦਾ ਏ। ਤੇ ਜਦੋਂ ਅਸੀਂ ਆਵਾਂਗੇ, ਘਰ ਵੜਾਂਗੇ, ਬਹੁਤ ਜ਼ਿਆਦੀਆਂ ਸਫਾਈਆਂ ਕਰਨੀਆਂ ਪੈਣੀਆਂ, ਬਹੁਤ ਜ਼ਿਆਦੀਆਂ, ਸਮਝ ਨਹੀਂ ਆਉਂਦੀ, ਖਲਾਰਾ ਬਹੁਤ ਜ਼ਿਆਦਾ।
ਹੈਲੋ ਜੀ, ਗੁੱਡ ਮਾਰਨਿੰਗ। ਹੋਰ ਸੁਣਾਓ ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ। ਬਾਕੀ ਆਪਾਂ ਅੱਜ ਚੱਲਿਆ ਵਿਆਹ ਤੇ, ਮੈਰਿਜ ਆ, ਤੇ ਬਾਕੀ ਵਿਆਹ ਹੋ ਗਿਆ ਹੈ, ਪਾਰਟੀ ਆ, ਤੇ ਸੋ ਇਸ ਕਰਕੇ ਬਹੁਤ ਜ਼ਿਆਦਾ ਖਲਾਰੇ ਪਏ ਆ, ਤੁਹਾਨੂੰ ਪਤਾ ਜਦੋਂ ਜਾਈਦਾ ਕਿਤੇ। ਤੇ ਬਾਕੀ ਸਾਰਾ ਸਮਾਨ ਮੇਰਾ ਰੈਡੀ ਆ ਜੋ ਆਪਾਂ ਲਾਉਣਾ ਪਾਉਣਾ ਆ। ਜ਼ਿਆਦਾ ਆਪਾਂ ਮੇਕਅਪ ਕਰਨਾ ਨਹੀਂ, ਪਰ ਚਲੋ ਘਰੋਂ ਮਿਲ ਗਿਆ ਸਾਰਾ ਸਮਾਨ, ਨਹੀਂ ਤਾਂ ਆਪਾਂ ਨੂੰ ਲਿਆਉਣਾ ਪੈਂਦਾ ਵਾ, ਸਾਰਾ ਕੁਛ ਸਾਂਭੀਦਾ ਵਾ। ਤੇ ਸਮਾਨ ਮਿਲ ਗਿਆ, ਉਹ ਮੇਰਾ ਸੂਟ ਰੈਡੀ ਆ, ਪ੍ਰੈਸ ਕਰ ਲਿਆ ਵਾ। ਤੇ ਬਾਕੀ ਇੱਧਰ ਬਹੁਤ ਜ਼ਿਆਦਾ ਤੁਹਾਨੂੰ ਦਿਖਾਈਏ ਵੀ ਸਾਡੇ ਘਰ ਤੁਹਾਨੂੰ ਪਤਾ ਮਿਸਤਰੀ ਲੱਗੇ, ਇਸ ਕਰਕੇ ਜੋ ਆਪਾਂ ਸਮਾਨ ਸ਼ੀਸ਼ੇ ਵਿੱਚ ਰੱਖਦੇ ਆ, ਕੁਛ ਵੀ ਮਤਲਬ ਕਿ ਸ਼ੀਸ਼ੇ 'ਚ ਹੈ ਨਹੀਂ ਆ। ਸ਼ੀਸ਼ਾ ਪਤਾ ਨਹੀਂ ਕਿੱਥੇ ਰੱਖਿਆ ਅਸੀਂ। ਤੇ ਸੋ ਇਸ ਕਰਕੇ ਸਾਡੇ ਲਿਫਾਫਿਆਂ 'ਚ ਸਾਡੇ ਰਬੜ ਬੈਂਡ ਸੋਹਣੇ ਸੋਹਣੇ ਸਾਡੇ ਸੂਟਾਂ ਨਾਲ ਦੇ ਆ। ਤੇ ਜੇ ਆਹ ਦੇਖੋ, ਤੇ ਬਾਕੀ ਇੱਧਰ ਪੁਰਾਣੇ ਰਬੜ ਬੈਂਡ ਆ ਤੇ ਇੱਧਰ ਨਵੇਂ ਰਬੜ ਬੈਂਡ ਆ, ਤੇ ਇੱਧਰ ਮੇਰਾ ਪਰਸ ਰੈਡੀ ਆ, ਸਾਰਾ ਕੁਛ। ਬਾਕੀ ਜਾਣ ਦੇ ਟਾਈਮ ਤੇ ਤੁਹਾਨੂੰ ਪਤਾ ਕੋਈ ਸਮਾਨ ਲੱਭਦਾ ਨਹੀਂ ਆ, ਤੇ ਹੁਣ ਚਲੋ ਲਾਗੇ ਰੱਖਿਆ ਵਾ। ਤੇ ਆਪਾਂ ਹੋਣ ਲੱਗਿਆ ਰੈਡੀ, ਤੁਹਾਨੂੰ ਆਪਾਂ ਦਿਖਾਵਾਂਗੇ ਪਾਰਟੀ ਤੇ, ਤੁਹਾਨੂੰ ਵੀ ਦਿਖਾਵਾਂਗੇ ਪਾਰਟੀ। ਬਣੇ ਰਹੋ ਮੇਰੇ ਵਲੋਗ ਨਾਲ। ਸਾਡੀ ਕੁੜੀ ਵੀ ਹੁੰਦੀ ਆ ਤਿਆਰ, ਤੇ ਸੂਟ ਬਹੁਤ ਘੱਟ ਪਾਉਂਦੀ ਆ, ਇਸ ਕਰਕੇ ਦੇਖੋ ਸੂਟ ਪਾਇਆ ਪਹਿਲੀ ਵਾਰੀ। ਪਹਿਲੀ ਵਾਰੀ ਵੈਸੇ ਇੱਕ ਦੋ ਵਾਰੀ ਪਹਿਲਾਂ ਵੀ ਪਾਏ ਆ, ਕਿਉਂਕਿ ਜੀਨ ਟੋਪ ਪਾਉਂਦੀਆਂ ਨੇ ਤੇ ਵਧੀਆ ਲੱਗਦਾ ਵਾ। ਸਿੰਮੂ ਅੱਗੇ ਦਿਖਾਈ।
ਹਾਂਜੀ, ਫਿਰ ਆਪਾਂ ਚੱਲ ਪਏ ਵਿਆਹ ਤੇ ਪੈਲਸ 'ਚ, ਸੰਗਮ ਪੈਲਸ ਸੀ। ਜਿਹੜੇ ਜਿਹੜੇ ਸ਼ਹਿਰ 'ਚ ਰਹਿੰਦੇ ਉਹਨਾਂ ਨੂੰ ਪਤਾ ਆ। ਬਾਕੀ ਆਪਾਂ ਲੱਗ ਗਏ ਸੀ ਖਾਣ ਪੀਣ।
ਹਾਂਜੀ, ਆਪਾਂ ਲੱਗੇ ਸੀ ਖਾਣ ਪੀਣ, ਕਾਫੀ ਇੰਜੋਏ ਕੀਤਾ, ਖਾਧਾ ਪੀਤਾ। ਤੁਹਾਨੂੰ ਪਤਾ ਵਾ ਫਿਰ ਖਾਈ ਪੀਦਾ ਵਾ, ਇੰਜੋਏ ਕਰੀਦਾ ਵਾ। ਤੇ ਆਪਾਂ ਖਾਧੇ ਸੀ ਬ੍ਰੈਡ ਪਕੌੜੇ, ਕੌਫੀ ਪੀਤੀ ਸੀ, ਕੋਲਡ ਡਰਿੰਕ ਪੀਤੀ ਸੀ। ਤੇ ਮੈਂ ਕਿਹਾ ਵਲੋਗ ਬਣਾ ਲਾਂ ਪੈਲਸ ਦਾ ਸਾਰੇ ਜੋ ਮਤਲਬ ਬਹੁਤ ਹਾਲੇ ਕਾਫੀ ਲੋਕ ਘੱਟ ਆਏ ਸੀ। ਤੇ ਫਿਰ ਆਪਾਂ ਆ ਗਏ ਸੀ ਬਾਹਰ, ਜੋ ਕਿ ਦੀਦੀ ਨੇ ਜਿਨ੍ਹਾਂ ਦੇ ਬੇਟੇ ਦਾ ਵਿਆਹ ਆ, ਤੇ ਇਹ ਵਾਲੇ ਵਿਆਹ ਵਾਲੀ ਜੋੜੀ ਆਉਣ ਡਈ ਸੀ। ਤੇ ਵਲੋਗ ਬਣਾਇਆ ਸੀ, ਪਰ ਇਹਦੇ ਵਿੱਚ ਛੋਟਾ ਪਿਆ ਵਲੋਗ, ਤੇ ਮੈਂ ਵੀਡੀਓ ਬਣਾਈ ਸੀ। ਬਾਕੀ ਉਸ ਤੋਂ ਬਾਅਦ ਆਪਾਂ ਆ ਗਏ ਫਰੂਟ ਚਾਟ ਖਾਣ ਵਾਸਤੇ। ਤੇ ਇੱਥੇ ਮੱਖੀਆਂ ਬਹੁਤ ਜ਼ਿਆਦੀਆਂ ਸੀ, ਮਾਖੋ ਦੀਆਂ, ਸ਼ਹਿਦ ਦੀਆਂ ਮੱਖੀਆਂ ਜਿਹਨੂੰ ਕਹਿੰਦੇ ਆ, ਬਹੁਤ ਜ਼ਿਆਦੀਆਂ ਮੰਡਰਾਉਣ ਦੀਆਂ ਸੀ ਫਰੂਟ ਤੇ। ਮੱਖੀਆਂ ਤੋਂ ਤੰਗ ਆਏ ਪਏ ਸੀ ਅਸੀਂ। ਤੇ ਉਸ ਤੋਂ ਬਾਅਦ ਜੋ ਡੀਜੇ ਡਾਜੇ ਲੱਗੇ, ਤੁਹਾਨੂੰ ਪਤਾ ਵਾ ਵੀ ਇੱਥੇ ਭੰਗੜੇ ਭੁੰਗੜੇ ਪੈਂਦੇ ਸੀ। ਮੈਂ ਕੋਸ਼ਿਸ਼ ਕੀਤੀ ਸੀ ਕਿ ਮੈਂ ਆਵਾਜ਼ ਨਾ ਲੈ ਕੇ ਆਵਾਂ, ਪਰ ਥੋੜ੍ਹੀ ਬਹੁਤੀ ਵਿੱਚ ਆ ਗਈ ਆ ਡੀਜੇ ਦੀ, ਕਿਉਂਕਿ ਕਾਪੀਰਾਈਟ ਆ ਜਾਂਦਾ ਵਾ। ਬਾਕੀ ਚਲੋ ਵੇਖਦੇ ਹਾਂ। ਬਾਕੀ ਆਪਾਂ ਖਾਧਾ ਪੀਤਾ, ਕਾਫੀ ਇੰਜੋਏ ਕੀਤਾ। ਖਾਧੀਆਂ, ਮੈਂ ਖਾਣ ਦੀ ਸੀ ਟਿੱਕੀ। ਟਿੱਕੀਆਂ ਬਹੁਤ ਜ਼ਿਆਦੀਆਂ ਸਵਾਦ ਸੀ। ਬਾਕੀ ਤੁਹਾਨੂੰ ਪਤਾ ਇੰਨਾ ਕੁਛ ਸਵਾਦ ਨਹੀਂ ਹੁੰਦਾ, ਮਤਲਬ ਗੋਲ ਗੱਪੇ ਨਹੀਂ ਸੀ ਸਵਾਦ, ਨਿਊਡਲ ਨਹੀਂ ਸੀ ਜ਼ਿਆਦਾ ਸਵਾਦ, ਟਿੱਕੀਆਂ ਬਹੁਤ ਸਵਾਦ ਸੀ। ਤੇ ਮੈਨੂੰ ਲੱਗਦਾ ਨਹੀਂ ਇਹ ਮੈਂ ਸਿੰਮੂ ਦੀ ਵੀਡੀਓ ਬਣਾਉਂਦੀ ਹਾਂ। ਉਸ ਤੋਂ ਬਾਅਦ ਆਪਾਂ ਆ ਗਏ ਵਿਆਹ ਵਾਲੀ ਜੋੜੀ, ਜੋ ਕਿ ਇਹਨਾਂ ਦਾ ਵਿਆਹ ਹੋਇਆ ਸੀ। ਤੁਸੀਂ ਵੇਖ ਲਓ, ਇਹ ਮੇਰੇ ਫਰੈਂਡ ਆ। ਫਿਰ ਆਪਾਂ ਇੱਥੇ ਮਿਲੇ, ਫਿਰ ਵੀਡੀਓ ਬਣਾਈ। ਅਸੀਂ ਇਕੱਠੇ ਇਹਨਾਂ ਨਾਲ ਸ਼ਿਮਲੇ ਗਏ ਸੀ, ਤੇ ਇਸ ਕਰਕੇ ਫਿਰ ਮੈਂ ਇਹਨਾਂ ਨਾਲ ਵੀਡੀਓ ਬਣਾਈ। ਤੇ ਫਿਰ ਆਪਾਂ ਆ ਗਏ ਖਾਣ ਪੀਣ, ਰੋਟੀ ਦਾ ਲੱਗ ਗਿਆ ਸਟਾਲ, ਤੇ ਆਪਾਂ ਸੋਚਿਆ ਵੀ ਰੋਟੀ ਖਾ ਕੇ ਚੱਲੀਏ ਆਪਾਂ ਘਰਾਂ ਨੂੰ। ਫਿਰ ਰੋਟੀ ਵੀ ਖਾ ਰੋਟੀ ਤਾਂ ਇੰਨੀ ਖਾਧੀ ਨਹੀਂ ਜਾਂਦੀ, ਤੁਹਾਨੂੰ ਪਤਾ ਵਿਆਹ 'ਚ ਢਿੱਡ ਭਰੇ ਹੁੰਦੇ ਆ, ਹੋਰ ਬਹੁਤ ਕੁਛ ਖਾਧਾ ਪੀਤਾ ਹੁੰਦਾ। ਤੇ ਬਾਕੀ ਥੋੜ੍ਹੀ ਬਹੁਤੀ ਖਾ ਕੇ ਆਪਾਂ ਚੱਲ ਪਏ ਘਰਾਂ ਨੂੰ। ਚਲੋ ਜੀ, ਤੁਸੀਂ ਮੇਰਾ ਅੱਜ ਦਾ ਵਲੋਗ ਕਰ ਦਿਓ ਇੱਥੇ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ। ਨਵੀਆਂ ਨਵੀਆਂ ਵੀਡੀਓ ਵਧੀਆ ਵਧੀਆ ਲੈ ਕੇ ਆਵਾਂਗੇ ਤੁਹਾਡੇ ਅੱਗੇ। ਤੇ।